ਹਿੰਮਤ ਕਾ ਹਾਰਨੀ ਪੈਣੀ ਤੁਹਾਨੂੰ।
ਜਾਣਾ ਜਾਣਾ ਬਾਹਰ ਕਹਿੰਦਾ।
ਨਾ ਕੁਛ ਨਹੀਂ, ਵੀਰ ਸਾਡੇ ਨੂੰ ਅਸੀਂ ਟੂਰਿਸਟ ਵੀਜ਼ੇ 'ਤੇ ਭੇਜਿਆ ਸੀ
ਹੂੰ।
ਅਤੇ ਉੱਥੇ ਜਾ ਕੇ ਥੋੜ੍ਹੇ ਟਾਈਮ ਤੱਕ ਤਾਂ ਵੀਰ ਦਾ ਫੋਨ ਨਹੀਂ ਆਇਆ ਅਤੇ ਜਦੋਂ ਫੋਨ ਮਤਲਬ ਉਹਨੇ ਵੋਇਸ ਕਾਲ ਹੀ ਭੇਜੀ, ਕਹਿੰਦੇ ਵੀ ਮੰਮਾ ਵੀ ਅਸੀਂ ਸਾਨੂੰ ਇੱਦਾਂ ਦਾ ਸਾਰਿਆਂ ਨੂੰ ਫੜ ਲਿਆ ਵਾ ਅਤੇ ਪੁਲਿਸ ਦੇ ਅਸੀਂ ਅੰਡਰ ਹਾਂ ਅਤੇ
ਦੀਨਾਨਗਰ ਦੇ ਪਿੰਡ ਅਵਾਂਖੇ ਦਾ ਛੱਬੀ ਸਾਲਾ ਨੌਜਵਾਨ ਰਵਨੀਤ ਸਿੰਘ ਜੇ ਕੋਈ ਘਰੋਂ ਟੂਰਿਸਟ ਵੀਜ਼ੇ 'ਤੇ ਗਿਆ ਸੀ ਔਰ ਏਜੰਟਾਂ ਨੇ ਇਹੀ ਕਿਹਾ ਕਿ ਇਹਨੂੰ ਚੰਗੀ ਕੰਟਰੀ ਭੇਜ ਦਿਆਂਗੇ, ਔਰ ਉਹ ਘਰੋਂ ਇੱਥੋਂ ਗਿਆ ਔਰ ਉਸ ਤੋਂ ਬਾਅਦ ਪਤਾ ਚੱਲਿਆ ਕਿ ਇਹਨੂੰ ਰਸ਼ੀਆ ਦੇ ਬਾਰਡਰ 'ਤੇ ਫੜ ਲਿਆ ਗਿਆ ਫੌਜ ਵੱਲੋਂ ਔਰ ਉੱਥੋਂ ਉਹਨੂੰ ਫੌਜ ਭਰਤੀ ਕਰਕੇ ਉਹਦੀ ਟ੍ਰੇਨਿੰਗ ਦਿੱਤੀ ਜਾ ਰਹੀ, ਜਿੱਥੇ ਯੂਕਰੇਨ ਜੰਗ ਚੱਲ ਰਹੀ ਆ ਉੱਥੇ ਜੰਗ ਵਾਸਤੇ ਭੇਜਿਆ ਜਾ ਰਿਹਾ। ਅਸੀਂ ਉਹਨਾਂ ਦੇ ਘਰ ਆਏ ਹਾਂ, ਦੇਖ ਸਕਦੇ ਹੋ ਬੜਾ ਗਰੀਬ ਪਰਿਵਾਰ ਆ, ਛੋਟੀ ਜਿਹੀ ਫੈਮਿਲੀ ਆ ਔਰ ਦੋ ਉਹਦੀਆਂ ਭੈਣਾਂ ਨੇ ਔਰ ਇੱਕ ਇਹ ਮੁੰਡਾ ਇਕੱਲਾ ਇਕੱਲਾ ਭਰਾ ਸੀ ਔਰ ਉਹਦੀ ਮਾਤਾ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹ ਕਹਿੰਦੇ ਵੀ ਗਿਆਰਾਂ ਲੱਖ ਰੁਪਏ ਅਸੀਂ ਚੁੱਕ ਕੇ ਕਿਸੇ ਕੋਲ ਕਰਜ਼ਾ ਲੈ ਕੇ ਮੁੰਡੇ ਨੂੰ ਬਾਹਰ ਭੇਜਿਆ ਸੀ। ਉਹਨਾਂ ਨਾਲ ਗੱਲਬਾਤ ਕਰਨਾ। ਮਾਤਾ ਜੀ, ਕਿੱਦਾਂ ਮੁੰਡਾ ਗਿਆ ਸੀ ਅਤੇ ਕਿੰਨਾ ਚਿਰ ਹੋਇਆ ਗਿਆ ਨੂੰ ਅਤੇ ਕੀ ਕੀ ਤੁਹਾਨੂੰ ਕਹਿ ਗਿਆ ਸੀ ਅਤੇ ਕੀ ਕਹਾਣੀ ਸਾਰੀ ਹੋਈ ਉੱਥੇ ਜਾ ਕੇ?
ਚਾਰ ਪੰਜ ਮਹੀਨੇ ਹੋ ਗਏ। ਹਾਂਜੀ, ਤੇ ਉਹ ਕਹਿੰਦੇ ਟੂਰਿਸਟ ਵੀਜ਼ੇ 'ਤੇ ਗਏ ਸੀ ਇੱਥੋਂ, ਤੇ ਉਹਨਾਂ ਨੇ ਉਹ ਅੱਗੇ ਪਤਾ ਨਹੀਂ ਉਹਨਾਂ ਨੂੰ ਕਿਹੜਾ ਕੋਈ ਏਜੰਟ ਟੱਕਰਿਆ, ਸਾਨੂੰ ਇੰਨਾ ਵੀ ਨਹੀਂ ਪਤਾ ਵੀ ਕੌਣ ਸੀ ਬੰਦਾ। ਤੇ ਉਹ ਫਿਰ ਕਹਿੰਦੇ ਵੀ ਉਹਨਾਂ ਨੂੰ ਗਾਂਹ ਟੱਕਰ ਗਏ ਤੇ ਉਹ ਉਹਨਾਂ ਨਾਲ ਰਲ ਕੇ ਉਹ ਪਤਾ ਨਹੀਂ ਅੱਗੇ ਕਿਤੇ ਰਸ਼ੀਆ ਦੇ ਬਾਰਡਰ 'ਤੇ ਕਿਤੇ ਫੜ ਲਏ ਨੇ ਮੁੰਡੇ ਸਾਰੇ। ਹੋਰ ਵੀ ਹੈਗੇ ਮੁੰਡੇ ਦਸ ਪੰਦਰਾਂ, ਪਤਾ ਨਹੀਂ ਕਿੰਨੇ ਕੁ ਮੁੰਡੇ ਨੇ। ਤੇ ਕੁਛ ਮੁੰਡੇ ਜੋ ਪਹਿਲਾਂ ਇਹਨਾਂ 'ਤੇ ਗਏ ਦੇ ਆ ਤੇ ਉਹਨਾਂ ਦਾ ਤਾਂ ਅੱਜ ਤੱਕ ਪਤਾ ਹੀ ਨਹੀਂ ਕੋਈ ਵੀ ਵਿਚਾਰਿਆਂ ਦਾ। ਉਹ ਤਾਂ ਉਹਨਾਂ ਦਾ ਕਰ ਫੋਨ ਫਾਨ ਵੀ ਨਹੀਂ ਕੋਈ ਵੀ ਆਇਆ। ਆਇਆ ਤਾਂ ਸਾਨੂੰ ਵੀ ਨਹੀਂ ਫੋਨ, ਹਫ਼ਤਾ ਪਰ ਸਾਨੂੰ ਵੀ ਕੋਈ ਫੋਨ ਨਹੀਂ ਆਇਆ। ਇੱਕ ਦਿਨ ਜਰਾ ਇੱਕ ਮੈਸੇਜ ਕੀਤਾ ਸੀ ਉਹਨਾਂ ਕੇ, ਮੰਮੀ ਇੱਦਾਂ ਇੱਦਾਂ ਹੀ ਨਾ ਰਸ਼ ਇੱਥੇ ਸਾਨੂੰ ਆਰਮੀ ਨੇ ਫੜ ਲਏ ਦਾ ਆ, ਉਹਨਾਂ ਦੇ ਅੰਡਰ ਅਸੀਂ ਅਤੇ ਅਸੀਂ ਇੱਥੇ ਚੱਲ ਠੀਕ ਠਾਕ ਆ ਅਸੀਂ ਅਤੇ ਸਾਨੂੰ ਰੱਖੇ ਦਾ। ਅਤੇ ਬਾਕੀ ਸਾਡੇ ਮੁੰਡੇ ਜਿਹੜੇ ਨੇ ਸਾਡੇ ਨਾਲ ਦੇ ਉਹ ਅੱਗੇ ਭੇਜ ਦਿੱਤੇ ਨੇ ਅਤੇ ਸਾਨੂੰ ਦੋ ਮੁੰਡਿਆਂ ਨੂੰ ਅੰਦਰ ਰੱਖੇ ਦਾ, ਇੱਕ ਦੀ ਜਿਹੜੀ ਏਜ ਉਹ ਘੱਟ ਹੈ।
ਨਹੀਂ, ਕਿੱਥੇ ਰੱਖਿਆ ਤੁਹਾਨੂੰ ਦੱਸਿਆ ਵੀ ਆਰਮੀ 'ਚ ਭਰਤੀ ਕਰ ਲਿਆ ਗਿਆ?
ਸੂਨ ਕਰਾ ਲਏ ਨਾ ਅਤੇ ਉਹ ਭਰਤੀ ਕਰਨਾ ਹੋਏਗਾ।
ਕੀ ਕੀ ਸ਼ਰਤ ਰੱਖੀ ਸੀ ਉਹਨਾਂ ਗਾੜੀ?
ਉਹ ਕਹਿੰਦੇ ਸੀ ਨਹੀਂ ਤੂੰ ਤੁਸੀਂ ਦਸ ਸਾਲ ਦੀ ਸਜ਼ਾ ਭੁਗਤੋ ਜਾਂ ਫਿਰ ਸਾਡੇ ਅੰਡਰ ਇੱਥੇ ਕੰਮ ਕਰ ਲਓ ਵੀ।
ਹੂੰ। ਅੱਛਾ।
ਹਾਂਜੀ, ਇੱਕ ਸਾਲ ਭਰ।
ਹੂੰ ਹੂੰ ਤੇ ਫਿਰ ਕੀ ਕੀਤਾ ਉਹਨਾਂ ਨੇ?
ਤੇ ਉਹ ਨਾ ਫਿਰ ਕਹਿੰਦੇ ਵੀ ਅਸੀਂ ਦਸ ਸਾਲ ਦੀ ਸਜ਼ਾ ਕਿੱਥੇ ਭੁਗਤਣੀ ਆ, ਸਾਡਾ ਇਹ ਪਤਾ ਨਹੀਂ ਕਿੱਦਾਂ ਸਾਨੂੰ ਰੱਖਣਾ ਆ, ਤੇ ਇਹਦੇ ਨਾਲੋਂ ਵੀ ਤੁਸੀਂ ਉਹਨਾਂ ਵੀ ਉਹਨਾਂ ਦੇ ਅੰਡਰ ਹੀ ਹੋ ਗਏ। ਫਿਰ ਉਹਨਾਂ ਸਾਈਨ ਸੂਨ ਕਰਾਈ ਲਏ ਤੇ ਉਹਨਾਂ ਰੱਖ ਲਏ, ਤੇ ਉਹਨਾਂ ਪਤਾ ਨਹੀਂ ਅੱਗੇ ਉਹ ਕਿੰਨਾ ਟ੍ਰੇਨਿੰਗ ਟਰੂਨਿੰਗ ਕਿਤੇ ਭੇਜ ਦਿੱਤੇ ਨੇ ਮੁੰਡੇ।
ਹੂੰ
ਤੇ ਇਹ ਦੋ ਮੁੰਡੇ ਉਰਾਂ ਹੀ ਰੱਖੇ ਦੇ ਨੇ ਅਜੇ, ਅੱਗੇ ਉਹ ਦੂਜੇ ਜਿਹੜੇ ਉਹ ਅੱਗੇ ਚੱਲ ਗਏ ਦੇ ਨੇ, ਤੇ ਇਹ ਅਜੇ ਦੇ ਇਹ ਕੱਲ੍ਹ ਤੱਕ ਕਹਿੰਦੇ ਭੇਜ ਦੇਣੇ ਆ।
ਹੂੰ
ਤੇ ਇਹਨਾਂ ਨੂੰ ਵਾਪਸ ਮੰਗਾਇਆ ਜਾਏ ਸਾਰਿਆਂ ਬੱਚਿਆਂ ਨੂੰ, ਅਗਲਿਆਂ ਵੀ ਨੂੰ, ਪਿਛਲਿਆਂ ਨੂੰ ਵੀ, ਸਾਰਿਆਂ ਨੂੰ, ਸਾਰੇ ਮਾਵਾਂ ਦੇ ਪੁੱਤ ਨੇ। ਤੇ ਨਾ ਹਾਂਜੀ।
ਸਾਡਾ ਸਾਡਾ ਰਵਨੀਤ ਦੀ ਭੈਣ ਮੌਜੂਦ ਹੈ। ਭੈਣ ਜੀ, ਕਿੱਦਾਂ ਮੁੰਡਾ ਗਿਆ ਸੀ ਘਰੋਂ, ਤੁਹਾਨੂੰ ਕੀ ਕਹਿ ਗਿਆ ਸੀ, ਕੀ ਹੁਣ ਘਟਨਾ ਸਾਰੀ ਹੋਈ ਆ?
ਘਟਨਾ ਕੁਛ ਨਹੀਂ, ਵੀਰ ਸਾਡੇ ਨੂੰ ਅਸੀਂ ਟੂਰਿਸਟ ਵੀਜ਼ੇ 'ਤੇ ਭੇਜਿਆ ਸੀ
ਹੂੰ
ਅਤੇ ਉੱਥੇ ਜਾ ਕੇ ਥੋੜ੍ਹੇ ਟਾਈਮ ਤੱਕ ਤਾਂ ਵੀਰ ਦਾ ਫੋਨ ਨਹੀਂ ਆਇਆ ਅਤੇ ਜਦੋਂ ਫੋਨ ਮਤਲਬ ਉਹਨੇ ਵੋਇਸ ਕਾਲ ਹੀ ਭੇਜੀ, ਕਹਿੰਦੇ ਵੀ ਮੰਮਾ ਵੀ ਅਸੀਂ ਸਾਨੂੰ ਇੱਦਾਂ ਦਾ ਸਾਰਿਆਂ ਨੂੰ ਫੜ ਲਿਆ ਵਾ ਅਤੇ ਪੁਲਿਸ ਦੇ ਅਸੀਂ ਅੰਡਰ ਹਾਂ ਅਤੇ ਥੋ ਕਹਿੰਦੇ ਵੀ ਪੁਲਿਸ ਦੇ ਅੰਡਰ ਹਾਂ ਅਤੇ ਮੰਮੀ ਸਾਨੂੰ ਥੋੜ੍ਹੇ ਕੁ ਦਿਨਾਂ ਬਾਅਦ ਫਿਰ ਉਹ ਸ਼ਿਫਟ ਕਰ ਦਿੱਤਾ ਆਰਮੀ ਵਾਲਿਆਂ ਕੋਲ ਉਹਨਾਂ ਨੇ ਸ਼ਿਫਟ ਕਰ ਦਿੱਤਾ। ਅਤੇ ਸਾਨੂੰ ਉਹਨਾਂ ਨੇ ਮੰਮੀ ਇੰਨੀ ਗੱਲ ਕਹੀ ਆ ਵੀ ਤੁਹਾਨੂੰ ਜੋਬ ਔਫਰ ਦਿੱਤੀ ਹੈ ਹੈ ਨਾ, ਇੱਕ ਤਰੀਕੇ ਦੀ ਜੋਬ ਔਫਰ ਆ ਵੀ ਜਾਂ ਤੁਸੀਂ ਇੱਕ ਸਾਲ ਲਈ ਸਾਡੇ ਅੰਦਰ ਭਰਤੀ ਹੋ ਜਾਵੋ ਅਤੇ ਜਾਂ ਫਿਰ ਦਸ ਸਾਲ ਦੀ ਤੁਸੀਂ ਸਜ਼ਾ ਜੇਲ੍ਹ ਦੇ ਵਿੱਚ ਰਹੋ।
ਭਰਤੀ ਹੋ ਜਾਓ ਤੁਸੀਂ।
ਅਤੇ ਉਹ ਕਹਿੰਦੇ ਮੰਮੀ ਮੇਰੇ ਸਾਰਿਆਂ ਨੇ ਮਤਲਬ ਇਹੀ ਸੋਚਿਆ ਵੀ ਦਸ ਸਾਲ ਲਈ ਕੌਣ ਅੰਦਰ ਰਹੂਗਾ ਅਤੇ ਅਸੀਂ ਇੱਕ ਸਾਲ ਦੇ ਲਈ ਵੀ ਆਰਮੀ 'ਚ ਭਰਤੀ ਹੋਏ ਨਾ। ਫਿਰ ਕਹਿੰਦੇ ਜ਼ਬਰਦਸਤੀ ਮਤਲਬ ਵੀ ਬੋਂਡ ਵਗੈਰਾ ਸਾਈਨ ਸੂਈਨ ਕਰਵਾਏ ਉਹਨਾਂ ਨੇ। ਅਜੇ ਤੱਕ ਉੱਥੇ ਨੇ, ਅੱਧੇ ਬੱਚੇ ਅਗਾਂਹ ਨੂੰ ਚੱਲ ਗਏ ਨੇ। ਇਹ ਦੋ ਦੋ ਮੁੰਡੇ ਆ ਸਾਡਾ ਅਤੇ ਇੱਕ ਫਰੈਂਡ ਹੈ ਇਹਦਾ ਜਿਹਦੀ ਏਜ ਛੋਟੀ ਆ, ਅਤੇ ਉਹ ਦੋਨੇ ਥੋੜ੍ਹੇ ਕੁ ਪਿੱਛੇ, ਸ਼ਾਇਦ ਕੱਲ੍ਹ ਪਰਸੋਂ ਤੱਕ ਇਹਨਾਂ ਨੂੰ ਵੀ ਅਗਾਂਹ ਨੂੰ ਭੇਜ ਦਿੱਤਾ ਜਾਏ।
ਕਿਹੜੀ ਕੰਟਰੀ ਭੇਜ ਰਹੇ ਭੈਣ ਜੀ?
ਇਹ ਰਸ਼ੀਆ 'ਚ ਹੈ ਹੁਣ, ਅਗਾਂਹ ਪਤਾ ਨਹੀਂ ਅਗਾਂਹ ਕਿੱਥੇ ਭੇਜਦੇ ਪਏ ਆ ਬੱਚਿਆਂ ਨੂੰ ਟ੍ਰੇਨਿੰਗ ਟਰੂਨਿੰਗ ਦੇ ਕੇ। ਇਹ ਵੀ ਨਹੀਂ ਪਤਾ ਵੀ ਟ੍ਰੇਨਿੰਗ ਕਿਸ ਗੱਲ ਦੀ ਹੈ।
ਹੂੰ ਇਹ ਫਿਰ ਆਰਮੀ ਟ੍ਰੇਨਿੰਗ ਦਿੱਤੀ ਗਈ ਆ?
ਇਹ ਫਿਰ ਆਰਮੀ ਦੀ ਟ੍ਰੇਨਿੰਗ ਹੋਈ, ਕਿਉਂਕਿ ਉਹ ਆਰਮੀ ਦੇ ਅੰਡਰ ਹੈ ਅਤੇ ਫਿਰ ਆਰਮੀ ਆਪਣੀ ਟ੍ਰੇਨਿੰਗ ਦਊਗੀ ਇਹਨਾਂ ਨੂੰ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਵੀ ਸਾਡੇ ਬੱਚੇ ਘਰ ਵਾਪਸ ਆਉਣ।
ਹੂੰ ਇਹ ਪਤਾ ਲੱਗਾ ਯੂਕਰੇਨ ਆਰਮੀ 'ਚ ਜੰਗ ਵਾਸਤੇ ਭੇਜ ਰਹੇ ਨੇ, ਤੁਸੀਂ ਸਰਕਾਰ ਕੋਲ ਕੀ ਅਪੀਲ ਕਰਦੇ?
ਅਪੀਲ ਇਹੀ ਆ ਵੀ ਸਾਡੇ ਬੱਚੇ ਬਸ ਸਿਰਫ ਸਹੀ ਸਲਾਮਤ ਘਰ ਵਾਪਸ ਆ ਜਾਣ।
You- Ukraine ਜੰਗ 'ਚ ਭੇਜ ਰਹੇ ਪਤਾ ਲੱਗਾ?
ਜੀ।
ਹੂੰ ਕਿੱਥੇ ਭੇਜ ਰਹੇ ਆ?
ਯੂਕਰੇਨ ਵਾਲੀ ਸਾਈਡ ਹੀ, ਕਿਉਂਕਿ ਬਾਰਡਰ 'ਤੇ ਉਹ ਉਹੀ ਲੱਗਦਾ ਹੈ ਮਾਸਕੋ ਵਾਲਾ ਰਸ਼ੀਆ।
ਆਹੋ, ਕਹਿੰਦੇ ਉਹਨਾਂ ਨੇ ਉਹ ਜਿਹੜੀ ਜੇ ਉੱਧਰੋਂ ਜਿਹੜੀ ਹੈ ਨਾ ਉਹਨਾਂ ਨੇ ਜ ਜਗ੍ਹਾ ਖਾਲੀ ਕਰਵਾ ਲਈ ਦੀ ਹੈ ਨਾ ਉਹਨਾਂ ਨੇ ਜੰਗ 'ਚ, ਉੱਥੇ ਬਿਠਾਏ ਦੇ ਨੇ ਕਹਿੰਦੇ ਉਹ ਦੂਜੇ ਮੁੰਡੇ।
ਹਾਂ, ਕਬਜ਼ੇ 'ਚ ਲਈ ਦੀ ਹੈ,
ਹੂੰ
ਕਬਜ਼ੇ 'ਚ ਜਗ੍ਹਾ ਲਈ ਦੀ।
ਹਾਂ, ਤਾਂ ਉਹ ਹੁਣ ਅੱਗੇ ਭੇਜਣੇ, ਪਤਾ ਨਹੀਂ ਲੜਾਈ 'ਚ ਭੇਜਦੇ, ਕਿੱਥੇ ਭੇਜਦੇ ਆ।
ਹੂੰ
ਹਾਂਜੀ, ਹੁਣ ਇਹ ਸਾਨੂੰ ਨਹੀਂ ਪਤਾ ਕੋਈ ਵੀ ਗੱਲ ਦਾ।
ਇਸ ਗੱਲ ਦਾ ਨਹੀਂ ਪਤਾ।
ਹੂੰ
ਹਾਂਜੀ।
ਤੁਸੀਂ ਦੇਖ ਸਕਦੇ ਵੀ ਇਹ ਬੜਾ ਗਰੀਬ ਪਰਿਵਾਰ ਆ ਔਰ ਅੱਗੇ ਪਰਿਵਾਰ ਜਿਹੜਾ ਆ ਉਹ ਬੜਾ ਮਿਹਨਤ ਮਜ਼ਦੂਰੀ ਕਰਕੇ ਗੁਜ਼ਾਰਾ ਕਰਦਾ। ਇਹਨਾਂ ਦੇ ਜਿਹੜੇ ਪਿਤਾ ਜੀ ਇੱਕ ਪ੍ਰਾਈਵੇਟ ਬੱਸ ਦੇ ਡਰਾਈਵਰ ਨੇ ਔਰ ਕਰੀ ਘਰ ਤੁਸੀਂ ਹਾਲਾਤ ਤੁਸੀਂ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਵੀ ਇਹਨਾਂ ਦੇ ਘਰ ਦੇ ਹਾਲਾਤ ਕੀ ਨੇ। ਇੱਕ ਛੋਟਾ ਜਿਹਾ ਪਰਿਵਾਰ ਆ ਔਰ ਮੁੰਡੇ ਨੇ ਮਕੈਨਿਕ ਇੰਜੀਨੀਅਰ ਦਾ ਡਿਪਲੋਮਾ ਕੀਤਾ ਸੀ ਔਰ ਛੱਬੀ ਸਾਲ ਦੀ ਉਮਰ ਆ ਔਰ ਅਜੇ ਕੁਆਰਾ ਮੁੰਡਾ ਔਰ ਕੱਲਾ ਕੱਲਾ ਦੋਵਾਂ ਭੈਣਾਂ ਦਾ ਭਰਾ ਆ ਔਰ ਭੈਣ ਵੀ ਇੱਕ ਵਿਚਾਰੀ ਆਪਣੇ ਘਰੇ ਹੀ ਬੈਠੀ ਆ ਆਪਣੇ ਮਾਂ ਪਿਓ ਕੋਲ ਔਰ ਬਜ਼ੁਰਗ ਇਹਨਾਂ ਦੇ ਪਿਤਾ ਜੀ ਜਿਹੜਾ ਕੰਮਕਾਰ ਕਰਦੇ ਨੇ ਔਰ ਗਰੀਬ ਪਰਿਵਾਰ ਆ ਔਰ ਹੁਣ ਕਿਸੇ ਬੜੀ ਮੁਸ਼ਕਲਾਂ ਨਾਲ ਗਿਆਰਾਂ ਲੱਖ ਲਾ ਕੇ ਵਿਦੇਸ਼ ਭੇਜਿਆ ਇਹ ਮੁੰਡਾ, ਉੱਥੇ ਜਾ ਕੇ ਫਸ ਗਿਆ ਔਰ ਪਤਾ ਲੱਗਿਆ ਵੀ ਯੂਕਰੇਨ ਦੀ ਜੰਗ ਵਿੱਚ ਉਹਨੂੰ ਉੱਥੇ ਭਰਤੀ ਕਰ ਲਿਆ ਗਿਆ ਔਰ ਲੜਨ ਵਾਸਤੇ ਅਗਾੜੀ ਜੰਗ 'ਚ ਭੇਜ ਰਹੇ। ਉਹ ਅਪੀਲ ਕਰ ਰਹੇ ਸਰਕਾਰਾਂ ਅਗਾੜੀ ਵੀ ਸਾਡਾ ਜਿਹੜਾ ਬੱਚਾ ਸਹੀ ਸਲਾਮਤ ਘਰ ਲਿਆਂਦਾ ਜਾਵੇ ਕਿ ਉਹ ਸਰਕਾਰਾਂ ਅਗਾੜੀ ਇਹ ਇਹਨਾਂ ਦੀ ਅਪੀਲ ਆ। Punjab Tak ਲਈ ਦੀਨਾਨਗਰ ਦੇ ਪਿੰਡ ਵਾਖਾਂ ਤੋਂ ਬਿਸ਼ੰਬਰ ਬਿੱਟੂ।